ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਉਹ ਹਰਿਆਣਾ ਦੇ ਸਰਸਾ ਜ਼ਿਲ੍ਹਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੇਰ ਰਾਤ ਜਿਹੜਾ ਉਹ ਪਾਕਿਸਤਾਨ ਦੇ ਵੱਲੋਂ ਸਰਸੇ ਜ਼ਿਲ੍ਹੇ ਦੇ ਉੱਪਰ ਵੀ ਹਮਲਾ ਕੀਤਾ ਗਿਆ ਸੀ। ਸਰਸੇ ਦੇ ਕੋਲੇ ਜਿਹੜਾ ਲੋਕਾਂ ਦੇ ਵੱਲੋਂ ਦੇਰ ਰਾਤ ਇੱਕ ਆਸਮਾਨ ਦੇ ਵਿੱਚ ਲਾਈਟ ਨੁਮਾ ਚੀਜ਼ ਜਿਹੜੀ ਉਹ ਚਮਕਦੀ ਹੋਈ ਦੇਖੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਜਿਹੜੀ ਉਹ ਰਾਤ ਤਕਰੀਬਨ ਸਵਾ ਬਾਰਾਂ ਵਜੇ ਦੀ ਹੈ, ਜਦੋਂ ਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਵੱਖੋ ਵੱਖ ਜਗ੍ਹਾਵਾਂ ਦੇ ਉੱਪਰ ਹਮਲਾ ਕੀਤਾ ਜਾ ਰਿਹਾ ਸੀ, ਚਾਹੇ ਉਹ ਡਰੋਨ ਛੱਡ ਕੇ ਹੋਵੇ, ਚਾਹੇ ਉਹ ਮਿਸਾਈਲ ਛੱਡ ਕੇ ਜਿਹੜਾ ਹਮਲਾ ਕੀਤਾ ਗਿਆ ਹੋਵੇ। ਤੇ ਉੱਥੇ ਹੀ ਜਿਹੜਾ ਜੇਕਰ ਗੱਲ ਕਰੀਏ ਤਾਂ ਸਰਸੇ ਜ਼ਿਲ੍ਹੇ ਦੀ, ਤਾਂ ਸਰਸੇ ਦੇ ਨੇੜੇ ਵੀ ਜਿਹੜਾ ਦੇਰ ਰਾਤ ਤਕਰੀਬਨ ਸਵਾ ਬਾਰਾਂ ਵਜੇ ਦਾ ਟਾਈਮ ਸੀ, ਤਾਂ ਲੋਕਾਂ ਦੇ ਵੱਲੋਂ ਆਸਮਾਨ ਦੇ ਵਿੱਚ ਜਿਹੜਾ ਇੱਕ ਬਿਜਲੀ ਚਮਕਦੀ ਹੋਈ ਸਾਫ਼ ਦੇਖੀ ਜਾ ਰਹੀ ਸੀ ਤੇ ਉਹਦੀਆਂ ਕੁਝ ਵੀਡੀਓ ਕਲਿੱਪ ਵੀ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਇੱਕ ਸੀਸੀਟੀਵੀ ਦੇ ਵਿੱਚ ਵੀ ਜਿਹੜਾ ਉਸ ਧਮਾਕੇ ਦੀ ਆਵਾਜ਼ ਜਿਹੜੀ ਉਹ ਸੁਣਨ ਨੂੰ ਮਿਲੀ ਸੀ। ਤੇ ਜਿਵੇਂ ਜਿਵੇਂ ਜਿਹੜਾ ਦਿਨ ਚੜ੍ਹਦਾ ਗਿਆ ਤੇ ਉਵੇਂ ਉਵੇਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਜਿਹੜੀ ਹੈ ਸਰਸੇ ਦੇ ਰਾਣੀਆਂ ਚੁੰਗੀ ਦੀ ਹੈ, ਜਿੱਥੇ ਕਿ ਜਿਹੜਾ ਦੇਰ ਰਾਤ ਪਾਕਿਸਤਾਨ ਦੇ ਵੱਲੋਂ ਇੱਕ ਹਮਲਾ ਜਿਹੜਾ ਉਹ ਸਰਸੇ ਦੇ ਉੱਪਰ ਕੀਤਾ ਜਾ ਰਿਹਾ ਸੀ, ਪਰ ਸਰਸੇ ਦੇ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਜਿਹੜਾ ਉਸ ਨੂੰ ਆਸਮਾਨ ਦੇ ਵਿੱਚ ਹੀ ਨਾਕਾਮ ਕਰਦਾ ਉਸ ਨੂੰ ਆਸਮਾਨ ਦੇ ਵਿੱਚ ਹੀ ਨਾਕਾਮ ਕਰ ਦਿੱਤਾ ਗਿਆ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖ ਜਗ੍ਹਾਵਾਂ ਦੇ ਉੱਪਰ ਜਿਹੜਾ ਪਿਛਲੀ ਰਾਤ ਜੇਕਰ ਗੱਲ ਕਰੀਏ ਤਾਂ ਜੈਸਲਮੇਰ ਦੇ ਵਿੱਚ ਵੀ ਤੀਹ ਤੋਂ ਜ਼ਿਆਦਾ ਮਿਸਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਗਈਆਂ ਸੀ ਪਾਕਿਸਤਾਨ ਦੇ ਵੱਲੋਂ, ਜਿਨ੍ਹਾਂ ਨੂੰ ਕਿ ਭਾਰਤੀ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਆਸਮਾਨ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ ਸੀ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਸਰਸੇ ਦੀ, ਸਰਸੇ ਦੇ ਵਿੱਚ ਵੀ ਜਿਹੜਾ ਦੇਰ ਰਾਤ ਤਕਰੀਬਨ ਸਵਾ ਬਾਰਾਂ ਵਜੇ ਜਿਹੜਾ ਹਮਲਾ ਕੀਤਾ ਗਿਆ ਸੀ, ਪਰ ਉਸ ਨੂੰ ਸਰਸੇ ਦੇ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਆਸਮਾਨ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਨੂੰ ਸਰਸੇ ਤੋਂ ਰਾਣੀਆਂ ਚੁੰਗੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਖੇਤਾਂ ਦੇ ਵਿੱਚ ਇਹ ਜਿਹੜਾ ਮਿਸਾਈਲ ਰੂਪੀ ਜਿਹੜਾ ਇਹ ਮਲਬਾ ਹੈ ਉਹ ਮਿਲਿਆ। ਤੁਹਾਨੂੰ ਦੱਸ ਦਈਏ ਕਿ ਮਿਲੀ ਸੂਚਨਾ ਅਨੁਸਾਰ ਇਹ ਜਿਹੜਾ ਹਮਲਾ ਹੈ ਉਹ ਰਿਹਾਇਸ਼ੀ ਏਰੀਏ ਦੇ ਉੱਪਰ ਕੀਤਾ ਗਿਆ ਸੀ, ਪਰ ਆਰਮੀ ਦੇ ਜਵਾਨਾਂ ਦੇ ਵੱਲੋਂ ਜਿਹੜਾ ਇਸ ਨੂੰ ਦੇਰ ਰਾਤ ਚੱਕ ਕੇ ਜਿਹੜਾ ਖੇਤਾਂ ਦੇ ਵਿੱਚ ਲਿਜਾਇਆ ਗਿਆ। ਤੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਵੇਰੇ ਸਵੇਰੇ ਇੱਕ ਸੀਸੀਟੀਵੀ ਫੁਟੇਜ ਵੀ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਸੀ, ਜਿਸ ਦੇ ਵਿੱਚ ਇਹ ਹਮਲਾ ਜਿਹੜਾ ਉਹ ਸਾਫ਼ ਤੌਰ ਦੇ ਵਿੱਚ ਇਸ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਇਹ ਹਮਲਾ ਜਿਹੜਾ ਆ ਤਕਰੀਬਨ ਸਵਾ ਬਾਰਾਂ ਵਜੇ ਰਾਤ ਨੂੰ ਹੋਇਆ ਸੀ ਤੇ ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਸਹਿਮ ਦਾ ਮਾਹੌਲ ਜਿਹੜਾ ਉੱਥੇ ਬਣ ਗਿਆ ਸੀ ਤੇ ਲੋਕ ਆਪੋ ਆਪਣੇ ਘਰਾਂ ਦੇ ਵਿੱਚੋਂ ਬਾਹਰ ਆਉਣਾ ਸ਼ੁਰੂ ਹੋ ਗਏ ਸੀ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਵੱਖੋ ਵੱਖ ਏਰੀਏ ਦੇ ਵਿੱਚ ਜਿਹੜਾ ਦੇਰ ਰਾਤ ਪਾਕਿਸਤਾਨ ਦੇ ਵੱਲੋਂ ਹਮਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤੇ ਭਾਰਤੀ ਡਿਫੈਂਸ ਸਿਸਟਮ ਦੇ ਵੱਲੋਂ ਜਿਹੜਾ ਉਹਨਾਂ ਹਮਲਿਆਂ ਨੂੰ ਆਸਮਾਨ ਦੇ ਵਿੱਚ ਹੀ ਨਾਕਾਮ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖ ਏਰੀਏ ਦੇ ਵਿੱਚ ਜਿਹੜਾ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਪਾਕਿਸਤਾਨ ਅਤੇ ਭਾਰਤ ਦੇ ਵਿੱਚ ਮਾਹੌਲ ਜਿਹੜਾ ਉਹ ਲਗਾਤਾਰ ਖਰਾਬ ਹੁੰਦਾ ਜਾ ਰਿਹਾ ਹੈ, ਤਣਾਅਪੂਰਨ ਸਥਿਤੀ ਜਿਹੜੀ ਉਹ ਪੈਦਾ ਹੁੰਦੀ ਜਾ ਰਹੀ ਹੈ। ਤੇ ਉੱਥੇ ਹੀ ਬੀਤੀ ਰਾਤ ਜਿਹੜਾ ਉਹ ਸਰਸੇ ਦੇ ਵਿੱਚ ਵੀ ਇੱਕ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਹਮਲਾ ਜਿਹੜਾ ਉਹ ਨਾਕਾਮ ਸਾਬਤ ਹੋਇਆ ਹੈ। ਭਾਰਤੀ ਏਅਰ ਡਿਫੈਂਸ ਸਿਸਟਮ ਜੋ ਕਿ ਸਰਸੇ ਦੇ ਵਿੱਚ ਲੱਗਿਆ ਹੋਇਆ, ਤਾਂ ਉਸਨੇ ਜਿਹੜਾ ਮਿਸਾਈਲ ਜਿਹੜੀ ਆ ਉਹ ਸਰਸੇ ਦੇ ਉੱਪਰ ਪਾਕਿਸਤਾਨ ਦੇ ਵੱਲੋਂ ਦਾਗੀ ਗਈ ਸੀ ਤੇ ਉਸ ਮਿਸਾਈਲ ਨੂੰ ਜਿਹੜਾ ਆਸਮਾਨ ਦੇ ਵਿੱਚ ਹੀ ਤਬਾਹ ਕਰ ਦਿੱਤਾ, ਆਸਮਾਨ ਦੇ ਵਿੱਚ ਹੀ ਜਿਹੜਾ ਨਸਤੋ ਨਾਬੂਦ ਕਰ ਦਿੱਤਾ ਗਿਆ ਹੈ। ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਰਸੇ ਤੋਂ ਦਿਖਾ ਰਹੇ ਹਾਂ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਖਬਰ ਜਿਹੜੀ ਉਹ ਸਰਸੇ ਜ਼ਿਲ੍ਹੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਰਸੇ ਦੇ ਵਿੱਚ ਜਿਹੜਾ ਰਾਣੀਆਂ ਚੁੰਗੀ ਹੈ ਤੇ ਰਾਣੀਆਂ ਚੁੰਗੀ ਦੇ ਕੋਲ ਜਿਹੜਾ ਦੇਰ ਰਾਤ ਹਮਲਾ ਜਿਹੜਾ ਉਹ ਹੁੰਦਾ ਹੈ ਤੇ ਜਿਹੜਾ ਪਾਕਿਸਤਾਨ ਦੇ ਵੱਲੋਂ ਮਿਸਾਈਲ ਦਾਗੀ ਜਾਂਦੀ ਹੈ, ਤਾਂ ਉਸ ਮਿਸਾਈਲ ਨੂੰ ਜਿਹੜਾ ਹਵਾ ਦੇ ਵਿੱਚ ਹੀ ਸਰਸੇ ਜ਼ਿਲ੍ਹੇ ਦੇ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਤਬਾਹ ਕਰ ਦਿੱਤਾ ਜਾਂਦਾ ਹੈ। ਸੋ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਅਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਪੀਐਮਓ ਦੇ ਵੱਲੋਂ ਵੀ ਜਿਹੜਾ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਇੱਕ ਮੈਸੇਜ ਜਿਹੜਾ ਉਹ ਜਾਰੀ ਕੀਤਾ ਗਿਆ ਹੈ, ਤਾਂ ਉਸ ਮੈਸੇਜ ਦੇ ਵਿੱਚ ਲਿਖਿਆ ਗਿਆ ਹੈ ਸਾਫ਼ ਤੌਰ ਦੇ ਵਿੱਚ ਕਿ ਇਹ ਮਿਸਾਈਲ ਜਿਹੜੀ ਉਹ ਪਾਕਿਸਤਾਨ ਦੇ ਵੱਲੋਂ ਦਿੱਲੀ ਦੇ ਉੱਪਰ ਅਟੈਕ ਕਰਨ ਦੇ ਲਈ ਛੱਡੀ ਗਈ ਸੀ, ਜਿਸ ਨੂੰ ਕਿ ਸਾਡੇ ਸਰਸਾ ਜ਼ਿਲ੍ਹਾ ਦੇ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਜਿਹੜਾ ਆਸਮਾਨ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ ਹੈ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਜਿਹੜੀ ਆ ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਧੰਨਵਾਦ।